Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗ਼ੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਆਤਮ-ਗਿਆਨ। ਇੱਕ ਹੋਰ ਆਦਮੀ ਨੇ ਕਿਹਾ, ਸਾਨੂੰ ਆਤਮ-ਗਿਆਨ ਬਾਰੇ ਵੀ ਕੁਝ ਦੱਸੋ। ਤੇ ਉਸ ਨੇ ਜਵਾਬ ਵਜੋਂ ਕਿਹਾ, ਤੁਹਾਡਾ ਦਿਲ ਅੰਦਰ ਖਾਤੇ ਤੁਹਾਡੇ ਦਿਨਾਂ ਅਤੇ ਰਾਤਾਂ ਦੇ ਭੇਦ ਜਾਣਦਾ ਹੈ, ਪਰ ਤੁਹਾਡੇ ਕੰਨ ਤੁਹਾਡੇ ਦਿਲੀ ਗਿਆਨ ਦੀ ਆਵਾਜ਼ ਦੇ ਪਿਆਸੇ ਹਨ। ਤੁਸੀਂ ਉਸ ਗੱਲ ਨੂੰ ਸ਼ਬਦਾਂ ਵਿੱਚ ਜਾਣਨਾ ਚਾਹੁੰਦੇ ਹੋ ਜਿਸ ਨੂੰ ਖਿਆਲਾਂ ਵਿੱਚ ਤੁਸੀਂ ਸਦਾ ਜਾਣਦੇ ਰਹੇ ਹੋ। ਤੁਸੀਂ ਆਪਣੇ ਸੁਪਨਿਆਂ ਦੀ ਨੰਗੀ ਕਾਇਆ ਨੂੰ ਆਪਣੀਆਂ ਉਂਗਲਾਂ ਨਾਲ ਛੂਹਣਾ ਚਾਹੁੰਦੇ ਹੋ। ਤੁਹਾਡੀ ਇਹ ਚਾਹ ਉਚਿਤ ਹੀ ਹੈ। ਤੁਹਾਡੀ ਆਤਮਾ ਦੇ ਲੁਕੇ ਚਸ਼ਮਿਆਂ ਨੂੰ ਫੁੱਟ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ ਅਤੇ ਉਹਨਾਂ ਨੂੰ ਕਲੋਲ ਕਰਦੇ ਸਮੁੰਦਰ ਵੱਲ ਦੌੜਨਾ ਹੀ ਚਾਹੀਦਾ ਹੈ। ਤੁਹਾਡੀਆਂ ਅਥਾਹ ਗਹਿਰਾਈਆਂ ਦਾ ਖਜ਼ਾਨਾ ਤੁਹਾਡੀਆਂ ਅੱਖਾਂ ਸਾਹਮਣੇ ਪ੍ਰਤੱਖ ਹੋਣਾ ਚਾਹੀਦਾ ਹੈ, ਪਰ ਜਾਣ ਲਵੋ ਕਿ ਤੁਹਾਡਾ ਅਣਜਾਣਿਆ ਖਜ਼ਾਨਾ ਕਿਸੇ ਤਰਾਜੂ ਵਿੱਚ ਨਹੀਂ ਤੋਲਿਆ ਜਾ ਸਕਦਾ। ਪਰ ਗਿਆਨ ਦੀਆਂ ਗਹਿਰਾਈਆਂ ਦੀ ਥਾਂ ਕਿਸੇ ਡੰਡੇ ਜਾਂ ਕਿਸੇ ਕਾਂਟਾ ਡੋਰੀ ਨਾਲ ਲੈਣ ਦਾ ਯਤਨ ਨਾ ਕਰੋ। ਆਪਾ ਤਾਂ ਸਮੁੰਦਰ ਹੈ, ਬੇਕਿਨਾਰ ਤੇ ਅਥਾਹ। ਇਹ ਨਾ ਕਹੋ ਮੈਂ ਸੱਚਾਈ ਨੂੰ ਲੱਭ ਲਿਆ ਹੈ, ਸਗੋਂ ਕਹੋ ਮੈਨੂੰ ਇੱਕ ਸੱਚ ਲੱਭਾ ਹੈ। ਇਹ ਨਾ ਕਹੋ ਮੈਂ ਆਤਮਾ ਦਾ ਰਾਹ ਲੱਭ ਲਿਆ ਹੈ, ਸਗੋਂ ਇਹ ਕਹੋ ਮੈਨੂੰ ਆਤਮਾ ਮੇਰੇ ਆਪਣੇ ਰਾਹ ਉੱਪਰ ਤੁਰਦਿਆਂ ਮਿਲੀ ਹੈ। ਕਿਉਂ ਜੋ ਆਤਮਾ ਸਭਨਾਂ ਰਾਹਾਂ ਉੱਪਰ ਤੁਰਦੀ ਹੈ। ਆਤਮਾ ਕਿਸੇ ਇੱਕ ਰੇਖ ਉੱਪਰ ਨਹੀਂ ਤੁਰਦੀ, ਨਾ ਹੀ ਇਹ ਸਰਕੜੇ ਵਾਂਗ ਉੱਗਦੀ ਹੈ। ਆਤਮਾ ਅਨੇਕ ਦਲ ਕੰਵਲ ਵਾਂਗ ਆਪਣੇ ਆਪ ਨੂੰ ਖੋਲ੍ਹਦੀ ਹੈ। ਇਹ ਵਿਸ਼ਾ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।